ਸਤਿ ਸ੍ਰੀ ਅਕਾਲ ਦੋਸਤੋ, ਮੈਂ ਗੁਰਮੀਤ ਸਿੰਘ, ਤੁਹਾਡਾ welcome ਹੈ ਮੇਰੇ ਚੈਨਲ Life struggle ਦੇ ਵਿੱਚ। ਕਮੈਂਟਾਂ ਦੇ ਵਿੱਚ ਮੈਨੂੰ ਬੜੇ ਮੈਸੇਜ ਆਉਂਦੇ ਪਏ ਸੀ, "ਭਾਜੀ, ਤੁਸੀਂ ਇਹ ਬੁਲਟ ਕਿੱਥੋਂ ਖਰੀਦਿਆ, ਕਿੰਨੇ ਦਾ ਖਰੀਦਿਆ, ਪੇਪਰ ਵਰਕ ਬਾਰੇ ਦੱਸੋ।" ਇਹ ਬੁਲਟ ਹੈ 350 ਸੀਸੀ, ਪੁੱਠੇ ਗੇਅਰਾਂ ਵਾਲਾ ਤੇ 2008 ਮਾਡਲ ਹੈ। ਇਹ 2009-10 ਤੋਂ ਬਾਅਦ ਬਣਨੇ ਸ਼ੁਰੂ ਬੰਦ ਹੋ ਗਏ। ਉਸ ਤੋਂ ਪਹਿਲਾਂ ਪਹਿਲਾਂ ਬਣੇ, ਉਸ ਤੋਂ ਬਾਅਦ ਬੰਦ ਹੋ ਗਏ। ਉਸ ਤੋਂ ਬਾਅਦ ਮੈਂ ਇਹਦੀ ਜਿਹੜੀ ਇਹਦੀ ਮੈਂ ਮੋਡੀਫਿਕੇਸ਼ਨ ਹੈ ਨਾ, ਥੋੜ੍ਹੀ ਆਪ ਕੀਤੀ ਹੈ, ਥੋੜ੍ਹੀ ਮੈਨੂੰ ਨਾਲ ਹੀ ਮਿਲੀ ਹੈ। ਜਦੋਂ ਮੈਂ ਬੁਲਟ ਲਿਆ ਸੀ ਨਾ, ਇਹ ਮੈਂ ਲਿਆ ਸੀ ਬੈਰਗਾਮੋ ਤੋਂ, ਇੱਕ ਇੰਡੀਅਨ ਵੀਰੇ ਕੋਲੋਂ। ਤੇ ਇਹ ਦੂਜਾ ਓਨਰ ਮੈਂ, ਪਹਿਲਾ ਵੀਰਾ ਸੀ। ਇਹਦੇ ਵਿੱਚ ਉਹ ਜਿਹੜੀ ਇਹਦੇ ਰਿਮ ਆ ਨਾ, ਆਹ ਰਿਮ ਬਲੈਕ, ਇਹ ਵੀ ਉਹ ਵੀਰੇ ਨੇ ਪਵਾਏ ਸੀ। ਤੇ ਉਸ ਤੋਂ ਬਾਅਦ ਥੋੜ੍ਹੀ ਜਿਹੀ ਇਹਦੀ ਮੋਡੀਫਿਕੇਸ਼ਨ ਮੈਂ ਖੁਦ ਕੀਤੀ ਆ। ਜਿਵੇਂ ਆਹ ਇਹਦਾ ਸਟਿੱਕਰ ਹੋ ਗਿਆ, ਸਲੈਂਸਰ ਹੋ ਗਿਆ, ਤੇ ਉਸ ਤੋਂ ਬਾਅਦ ਇੰਡੀਕੇਟਰ ਤੇ ਇਹਦਾ ਸ਼ੀਸ਼ਾ। ਉਸ ਤੋਂ ਬਾਅਦ ਹੋਰ ਨਾਰਮਲ ਹੀ ਹੈ। ਆਪਣੇ ਬੰਦਿਆਂ ਨੂੰ ਬਹੁਤ ਸ਼ੌਂਕ ਹੈ ਕਿ ਅਸੀਂ ਬੁਲਟ ਖਰੀਦੀਏ ਪੁੱਠੇ ਗੇਅਰਾਂ ਵਾਲਾ। ਇਹਦਾ ਪਹਿਲਾ ਗੇਅਰ ਤਾਂਹ ਨੂੰ ਪੈਂਦਾ ਤੇ ਬਾਕੀ ਜਿੰਨੇ ਵੀ ਗੇਅਰ ਹੈ ਨਾ, ਇਹਦੇ ਥੱਲੇ ਨੂੰ ਪੈਂਦੇ ਆ। ਤੇ ਇਹਦੇ ਵਿੱਚ ਜਿਹੜਾ ਸਲੈਂਸਰ ਹੈ ਨਾ, ਇਹ ਕਾਨੂੰਨ ਦੇ ਮੁਤਾਬਿਕ ਹੈ। ਇਹਦੇ ਵਿੱਚ ਬਾਂਸਰੀ ਜਿਹੜੀ ਹੁੰਦੀ ਨਾ, ਉਹ ਆਵਾਜ਼ ਭਾਰੀ ਹੈ। ਇਹ ਇੰਡੀਆ ਵਾਂਗੂ ਨਹੀਂ ਕਿ ਨਾ ਮੈਂ ਇਹਦੇ ਕਦੀ ਪਟਾਕੇ ਮਰਵਾਏ ਆ। ਦੂਜੀ ਗੱਲ ਇਹ ਆ, ਜਿੱਥੇ ਚਾਹ ਉੱਥੇ ਰਾਹ। ਸਾਡੇ ਕਈ ਸ਼ੌਂਕ ਇੰਡੀਆ ਦੇ ਵਿੱਚ ਰਹਿ ਗਏ ਕਿ ਅਸੀਂ ਇੰਡੀਆ ਜਾਵਾਂਗੇ, ਬੁਲਟ ਲਵਾਂਗੇ। ਮੇਰੇ ਚੈਨਲ ਦਾ ਹੀ ਇਹ ਨਾਮ ਹੈ Life struggle. ਜਿਹੜੇ ਮੇਰੇ ਵੀਰ ਸਟਰਗਲ ਕਰਦੇ ਪਏ ਆ ਗੱਡੀ ਲੈਣ ਲਈ, ਘਰ ਲੈਣ ਲਈ, ਬੁਲਟ ਲੈਣ ਦੀ, ਮੈਨੂੰ ਬੁਲਟਾਂ ਦਾ ਬਹੁਤ ਸ਼ੌਂਕ ਹੈ। ਮੈਂ ਇਸ ਲਈ ਇਹਨੂੰ ਲੱਭਿਆ। ਲੱਭਣ ਦੇ ਲਈ ਵੀ ਤੁਹਾਡੇ ਕੋਲ ਕਈ ਵੈਬਸਾਈਟਾਂ ਇਟਲੀ ਦੇ ਵਿੱਚ ਹੈ। ਇਟਲੀ ਦੇ ਵਿੱਚ ਪਹਿਲੀ ਵੈਬਸਾਈਟ ਹੈ subito.it, ਤੇ ਫੇਸਬੁੱਕ ਤੇ ਵੀ ਲੱਭ ਸਕਦੇ ਹੋ। ਤੇ ਉਸ ਤੋਂ ਬਾਅਦ ਮੈਂ ਦਿਖਾਉਣਾ ਚਾਹੁੰਦਾ, ਅਰਸ਼ ਇੱਧਰ ਆ, ਦੇਖੋ ਇਹਦੀ ਚਮਕ ਦੇਖੋ ਕਿੰਨੀ ਇਹਦੀ ਸ਼ਾਈਨ ਹੈ ਬੁਲਟ ਦੀ। ਜਿੱਦਾਂ ਤੁਸੀਂ ਕਹਿ ਨਹੀਂ ਸਕਦੇ ਕਿ ਇਹ ਬੁਲਟ ਅੱਜ ਤੋਂ 17-18 ਸਾਲ ਪੁਰਾਣਾ। ਇਹ ਬੁਲਟ ਇੱਦਾਂ ਲੱਗਦਾ ਪਿਆ ਕਿ ਜਿਵੇਂ ਅੱਜ ਕੱਲ੍ਹ ਹੀ ਲਿਆ ਹੋਵੇ, ਕਿਉਂਕਿ ਮੈਂ ਇਹਨੂੰ ਬਹੁਤ ਜ਼ਿਆਦਾ ਸਾਂਭ ਕੇ ਰੱਖਦਾ। ਚਾਬੀ ਵੀ ਇਹਦੀ ਉਹੀ ਹੈ, ਚਾਬੀ ਵੀ ਉਹੀ ਹੈ ਜਿਹੜੀ ਇਹਦੇ ਨਾਲ। ਤੇ ਉਸ ਤੋਂ ਬਾਅਦ ਮੈਨੂੰ ਕਮੈਂਟਾਂ ਵਿੱਚ ਇਹ ਵੀ ਦੱਸਿਆ ਕਿ ਅਸੀਂ ਇੰਡੀਆ ਤੋਂ ਬੁਲਟ ਮੰਗਾ ਸਕਦੇ ਹਾਂ। ਮੈਂ ਤੇ ਕੀਤੀ ਸੀ ਕੋਸ਼ਿਸ਼, ਪਰ ਉਹਨਾਂ ਨੇ ਮੈਨੂੰ ਇਹ ਗੱਲ ਕਿਹਾ ਕਿ ਇੰਡੀਆ ਤੋਂ ਬੁਲਟ ਦੀ ਜਿਹੜੀ ਆਰਸੀ ਹੈ, ਉਹ ਅਸੀਂ ਚੇਂਜ ਨਹੀਂ ਕਰਦੇ, ਕਿਉਂਕਿ ਪਹਿਲਾਂ ਹੋ ਜਾਂਦੀਆਂ ਸੀ, 2013-14 ਤੋਂ ਪਹਿਲਾਂ ਆਰਸੀਆਂ ਚੇਂਜ ਹੁੰਦੀਆਂ, ਹੁਣ ਨਹੀਂ ਹੁੰਦੀਆਂ। ਹੁਣ ਇਹ ਬੁਲਟ ਇੱਥੋਂ ਹੀ ਬਣਿਆ। ਤੇ ਫੇਸਬੁੱਕ ਤੇ ਤੁਸੀਂ ਜੇ ਲੈਣਾ, ਫੇਸਬੁੱਕ ਤੇ ਤੁਸੀਂ ਲੱਭ ਸਕਦੇ ਹੋ 3000, 4000, 3500 ਦਾ, ਪਰ ਮੈਂ ਇਹ ਬੁਲਟ ਲਿਆ 4000 ਦਾ। ਅੱਵਲ ਦੇ ਵਿੱਚ ਮੈਨੂੰ ਇਹ 6000 ਦਾ ਮਿਲਦਾ, ਮੈਂ 6000 ਦਾ ਵੀ ਲੈ ਲਿਆ, ਕਿਉਂਕਿ ਮੈਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਬੁਲਟਾਂ ਦੇ।
ਇੰਡੀਆ ਵੀ ਮੈਂ ਬੁਲਟ ਰੱਖਿਆ, ਬੁਲਟ ਹੁਣ ਵੀ ਆਂਦੇ ਪਏ, ਪਰ ਬੁਲਟ ਲੈਣ ਦੇ ਵਿੱਚ ਨਾ ਬੜੀਆਂ ਵੱਡੀਆਂ, ਇਹ ਕੀ ਕਹਿੰਦੇ ਆ ਉਹਨੂੰ, ਬੰਦੇ ਦੇ ਸ਼ੌਂਕ ਹੋਣੇ ਚਾਹੀਦੇ। ਇਹ ਮੇਰਾ ਝੋਟਾ, ਮੈਂ ਇਹਨੂੰ ਝੋਟਾ ਕਹਿੰਦਾ, ਕਿਉਂਕਿ ਬੁਲਟ ਨਾਰਮਲ ਮਿਲਦੇ ਪਏ। ਇਹਦੀ ਕਿੱਕ ਦੇਖੋ, ਕਿੱਕ ਮੁੰਡੇ ਅੱਜ ਕੱਲ੍ਹ ਦੇ ਜਿਹੜੇ ਯੰਗ ਮੁੰਡੇ ਨਾ, ਉਹ ਕਿੱਕ ਵੀ ਇਹੀ ਪਸੰਦ ਕਰਦੇ ਆ। ਤੇ ਇਹਦੀ ਆਹ ਕਿੱਲੀ ਹੈ, ਜਦੋਂ ਬੁਲਟ ਪੂਰੇ ਪੂਰੇ ਚੌਥੇ ਗੇਅਰ 'ਚ ਹੁੰਦਾ, ਤੁਸੀਂ ਯਕਦਮ ਉਹਨੂੰ ਨਿਊਟਰਲ ਕਰਨਾ ਚਾਹੁੰਦੇ ਆ, ਆਹ ਉਹਦੀ ਕਿੱਲੀ ਹੈ, ਆਹ ਬੁਲਟ ਦੀ ਕਿੱਲੀ ਹੈ। ਇਹਨੂੰ ਯਕਦਮ ਥੱਲੇ ਕਰੋਗੇ, ਸਾਰਾ ਬੁਲਟ ਜਿਹੜੇ ਇਹਦੇ ਗੇਅਰ ਨਾ ਡਾਊਨ ਹੋ ਜਾਂਦੇ। ਉਸ ਤੋਂ ਬਾਅਦ ਅਰਸ਼ ਇੱਧਰ ਨੂੰ ਆ। ਦੇਖੋ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ, ਮੈਨੂੰ ਸ਼ੌਂਕ ਹੈ ਚੀਜ਼ਾਂ। ਇਹ ਮੇਰਾ ਝੋਟਾ, ਜੇਕਰ ਮੈਂ ਇੱਥੇ ਸ਼ਾਮਾਂ ਨੂੰ ਗੇੜੀ ਨਾ ਮਾਰ ਲਾਂ ਨਾ ਕੰਮ ਤੋਂ, ਭਾਵੇਂ ਮੇਰੇ ਕੰਮ ਤੇ ਪੂਰਾ ਵੀਕਐਂਡ ਮੇਰਾ ਕੰਮ ਤੇ ਨਾ 12 ਘੰਟੇ, 8 ਘੰਟੇ, 9 ਘੰਟੇ ਲੱਗੇ ਹੋਵੇ, ਪਰ ਫਿਰ ਵੀ ਮੈਂ ਇੱਥੇ ਸ਼ਾਮਾਂ ਨੂੰ ਗੇੜੀ ਮਾਰਦਾ ਮਾਰਦਾ, ਕਿਉਂਕਿ ਮੈਨੂੰ ਸ਼ੌਂਕ ਹੈ। ਤੇ ਉਸ ਤੋਂ ਬਾਅਦ ਅਸੀਂ ਹੋਰ ਜੇ ਕਿਸੇ ਵੀਰ ਨੇ ਬੁਲਟ ਬਾਰੇ ਕੋਈ ਜਾਣਕਾਰੀ ਲੈਣੀ ਹੋਵੇ, ਮੈਨੂੰ ਕਮੈਂਟਾਂ ਵਿੱਚ ਦੱਸ ਸਕਦੇ ਹੋ। ਤੇ ਪਲੀਜ਼ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ। ਤੇ ਦੂਜੀ ਗੱਲ ਮੈਂ ਤੁਹਾਨੂੰ ਹੋਰ ਵੀ ਦੱਸਣਾ ਚਾਹੁੰਦਾ, ਇਹਦੇ ਵਿੱਚ ਕਮੀਆਂ ਵੀ ਬਹੁਤ ਹੈ, ਕਿਉਂਕਿ ਬੁਲਟ ਜੇ ਲੈਣਾ ਨਾ, ਫਿਰ ਜੇਬ ਖੁੱਲ੍ਹੀ ਰੱਖਣੀ ਪੈਂਦੀ ਹੈ। ਇਹਦੇ ਵਿੱਚ ਕਮੀਆਂ ਵੀ ਦੱਸੂੰਗਾ ਮੈਂ। ਕਮੀਆਂ ਇਹਦੇ ਵਿੱਚ ਇਹ ਹੈ ਕਿ ਇਹ ਜਿਹੜੀ ਮਸ਼ੀਨਰੀ ਨਾ, ਜ਼ਿਆਦਾ ਦੂਰ ਤੱਕ ਜਾਣ ਵਾਸਤੇ ਨਹੀਂ ਹੈ। ਜਿੱਦਾਂ ਤੁਸੀਂ ਬੈਰਗਾਮੋ ਜਾਣਾ ਹੋਵੇ, ਉਹਦੇ ਲਈ ਸਹੀ ਹੈ, ਮਿਲਾਨੋ ਜਾਣਾ ਹੋਵੇ, ਉਹਦੇ ਲਈ ਵੀ ਸਹੀ ਹੈ। ਪਰ ਜੇ ਤੁਸੀਂ ਕਹੋ ਕਿ ਇੱਥੇ ਮੈਂ ਰੋਮਾ ਜਾਣਾ ਜਾਂ ਮੈਂ ਬੋਲੋਨੀਆ ਜਾਣਾ ਜਾਂ ਮੈਂ ਨਾਪੋਲੀ ਜਾਣਾ, ਉੱਥੇ ਨਹੀਂ ਜਾ ਸਕਦੇ। ਉਹਦੇ ਕਾਰਨ ਪਤਾ ਕੀ ਆ? ਦੂਜਾ, ਇਹ ਹੀਟ ਬਹੁਤ ਮਾਰਦਾ, ਯਾਨੀ ਕਿ ਗਰਮ ਬਹੁਤ ਛੇਤੀ ਹੋ ਜਾਂਦਾ। ਕੰਪਨੀ ਨੇ ਵੀ ਉਦੋਂ ਤਾਂ ਹੀ ਬੁਲਟ ਬੰਦ ਕੀਤੇ ਸੀ, ਇਹ ਗਰਮ ਹੋ ਜਾਂਦੇ ਤੇ ਗਰਮ ਹੋ ਜਾਂਦੇ ਨਾ ਜਦੋਂ, ਫਿਰ ਕੋਈ ਨਾ ਕੋਈ ਇਹਨਾਂ ਦੇ ਜੈਨ ਲੀਕ ਹੋਣ ਲੱਗ ਪੈਂਦਾ, ਤੇਲ ਵਗਣ ਲੱਗ ਪੈਂਦਾ। ਸਿਰਫ ਇਹ ਲੋਕਲ ਵਾਸਤੇ ਹੈ, ਲੋਕਲ ਵਾਸਤੇ ਤੁਸੀਂ ਗੇੜੀ ਸ਼ੇੜੀ ਮਾਰਨੀ ਹੋਵੇ, ਉਹਦੇ ਵਾਸਤੇ ਹੈ। ਜੇ ਤੁਸੀਂ ਮੇਰੀ ਇਸ ਬੁਲਟ ਦੀ ਆਵਾਜ਼ ਵੀ ਸੁਣਨਾ ਚਾਹੁੰਦੇ ਆ, ਮੈਨੂੰ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਕਿ ਭਾਜੀ ਮੈਂ ਆਵਾਜ਼ ਸੁਣਨਾ ਚਾਹੁੰਦਾ, ਆਵਾਜ਼ ਵੀ ਸੁਣਾ ਦੂੰਗਾ। ਇਹਦੇ ਵਿੱਚ ਦੇਖੋ, ਮੈਂ ਇਟਲੀ ਦੇ ਵਿੱਚ ਰਹਿੰਦਾ, ਮੈਨੂੰ ਇਟਾਲੀਅਨ ਕੋ ਮੇਤੋਂ ਵੀ ਇਹ 4000 ਦੀ ਕੁਛ ਕੋਈ ਵੱਡੀ ਕੀਮਤ ਨਹੀਂ ਇਹਨਾਂ ਲੋਕਾਂ ਲਈ 4000, ਪਰ ਸਾਡੇ ਲੋਕਾਂ ਲਈ ਵੀ ਕੋਈ 4000 ਯੂਰੋ ਕੋਈ ਜ਼ਿਆਦਾ ਵੱਡੀ ਕੀਮਤ ਨਹੀਂ, ਪਰ ਇਹ ਸ਼ੌਂਕ ਹੈ। ਹੁਣ ਮੈਂ ਇਹ ਬੁਲਟ ਖਲੋਤਾ ਨਾ, 20 ਜਾਣੇ ਇਟਾਲੀਅਨ ਲੰਘੇ, ਉਹਨਾਂ ਨੇ ਮੈਨੂੰ ਇਹ ਪੁੱਛਿਆ ਕਿ ਇਹ ਇੰਡੀਆ ਤੋਂ ਮੰਗਾਇਆ? ਮੈਂ ਕਿਹਾ ਇੱਥੋਂ ਹੀ ਲਿਆ। ਕਹਿੰਦੇ ਅਸੀਂ ਇਹਦੀ ਚਮਕ ਹੀ ਬੜੀ ਹੈ, ਕਿੱਦਣ ਲਿਆ? ਮੈਂ ਜੋ ਫਿਰ ਉਹਨੂੰ ਨੰਬਰ ਪਲੇਟ ਦੱਸਦਾ ਕਿ 2008 ਮਾਡਲ ਹੈ, ਖੁਸ਼ ਹੋ ਜਾਂਦੇ, ਕਹਿੰਦੇ ਤੁਸੀਂ ਸਾਂਭਿਆ ਬੜਾ। ਤੇ ਪਲੀਜ਼ ਮੈਨੂੰ ਦੱਸਿਓ ਜੇ ਤੁਹਾਨੂੰ ਵੀਡੀਓ ਪਸੰਦ ਆਈ ਹੋਊਗੀ ਨਾ, ਮੈਨੂੰ ਕਮੈਂਟ ਦੱਸਿਓ ਕਿ ਭਾਜੀ ਵੀਡੀਓ ਪਸੰਦ ਆਈ ਹੈ, ਤੇ ਮੈਨੂੰ ਹੱਲਾਸ਼ੇਰੀ ਜ਼ਰੂਰ ਦੇਣਾ, ਕਿਉਂਕਿ ਆਪਾਂ ਯੂਰਪ ਦੀ ਧਰਤੀ ਤੇ ਆਏ ਆ, ਸਾਡੇ ਬੜੇ ਸ਼ੌਂਕ, ਬੜੇ ਸ਼ੌਂਕ, ਬੜੇ ਸ਼ੌਂਕ। ਮੈਂ ਬਾਰ-ਬਾਰ ਸ਼ੌਂਕਾਂ ਬਾਰੇ ਕਹਿੰਦਾ ਪਿਆ, ਸਾਡੇ ਸ਼ੌਂਕ ਮਰ ਗਏ ਆ, ਕਿਉਂਕਿ ਅਸੀਂ 12 ਘੰਟੇ ਦੀ, 10 ਘੰਟੇ ਦੀ ਸ਼ਿਫਟ ਵਿੱਚ ਫਸ ਗਏ ਆ। ਸ਼ੌਂਕ ਨਾ ਸਾਡੇ ਇੰਡੀਆ ਪੂਰੇ ਹੁੰਦੇ ਆ, ਨਾ ਸਾਡੇ ਇੱਥੇ ਪੂਰੇ ਹੁੰਦੇ। ਕਿਉਂ ਇੱਥੇ ਕਿਉਂ ਨਹੀਂ ਪੂਰੇ ਹੁੰਦੇ? ਕੰਮਾਂ ਕਾਰਾਂ ਵਿੱਚ ਫਸ ਗਏ ਆ। ਤੇ ਇੰਡੀਆ ਕਿਉਂ ਨਹੀਂ ਪੂਰੇ ਹੁੰਦੇ? ਕਿਉਂਕਿ 2 ਮਹੀਨੇ ਦੀ ਛੁੱਟੀ ਜਾਣਾ, ਅਸੀਂ ਕਹਿੰਦੇ ਆ 2 ਮਹੀਨਿਆਂ ਵਾਸਤੇ ਕਿਹੜੀ ਚੀਜ਼ ਲੈਣੀ, ਕਿਹੜੀ ਨਹੀਂ। ਦੂਜੀ ਗੱਲ ਹੈ, ਪਲੀਜ਼ ਮੈਂ ਤੁਹਾਨੂੰ ਇਹ ਕਹਿੰਦਾ, ਆਪਣੇ ਸ਼ੌਂਕ ਪੂਰੇ ਕਰੋ। ਮੈਨੂੰ ਬੁਲਟ ਦਾ ਸ਼ੌਂਕ ਸੀ, ਮੈਂ ਤੇ ਇੰਡੀਆ ਵੀ ਬੁਲਟ ਰੱਖਿਆ, ਇੱਥੇ ਵੀ ਰੱਖਿਆ। ਤੇ ਦੂਜੀ ਗੱਲ, ਜਿੱਥੇ ਚਾਹ ਉੱਥੇ ਰਾਹ। ਜੇ ਤੁਹਾਨੂੰ ਕਿਸੇ ਵੀ ਚੀਜ਼ ਦੀ ਇੱਛਾ ਹੈ ਨਾ, ਉਹ ਇੱਥੇ ਮਿਲ ਜਾਂਦੀ ਹੈ। ਤੇ ਮੇਰੇ ਚੈਨਲ ਦਾ ਨਾਮ ਵੀ ਹੈ Life struggle. ਜਿਹੜੇ ਵੀਰ ਮੇਰੇ ਸਟਰਗਲ ਕਰਦੇ ਪਏ ਨਾ ਕੋਈ ਵੀ ਚੀਜ਼ ਦੇ ਵਿੱਚ, ਮੈਂ ਉਹਨੂੰ ਮੋਟੀਵੇਸ਼ਨ ਕਰਦਾ, ਵੀਰੇ ਕੋਈ ਗੱਲ ਨਹੀਂ, ਵਕਤ ਜ਼ਰੂਰ ਲੱਗਦਾ, ਪਰ ਹਰ ਸੁਪਨਾ, ਹਰ ਤੁਹਾਡੀ ਜਿੱਦ ਪੂਰੀ ਹੋਵੇਗੀ। ਪਲੀਜ਼ ਵੀਡੀਓ ਜ਼ਿਆਦਾ ਨਾ ਲੰਬੀ ਹੋਵੇ ਤੇ ਮੈਨੂੰ ਇੱਥੇ ਹੀ ਹੁਣ ਆਗਿਆ ਦੇਵੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।